ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ ਅੱਜ 8 ਤਰੀਕ ਦਾ। ਦੁਪਹਿਰ ਤੋਂ ਬਾਅਦ ਜੋ ਵੀ ਅਪਡੇਟ ਆਊਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰੰਤੂ ਇਹ ਅੱਜ ਜਿਹੜੀ ਦੁਪਹਿਰ ਤੋਂ ਪਹਿਲਾਂ ਦੇ ਜਾਂ ਦੇਰ ਸ਼ਾਮ ਤੱਕ ਦੇ ਮੌਸਮ ਦੀ ਅਪਡੇਟ ਤੁਹਾਨੂੰ ਦੱਸਣ ਲੱਗਿਆ ਕਿ ਇੱਕ ਜਿਹੜਾ ਸਿਸਟਮ ਹੈ ਉਹ ਪਹੁੰਚਿਆ ਹੋਇਆ ਪੰਜਾਬ ਵੱਲ ਨੂੰ ਆ ਰਿਹਾ ਅਤੇ ਉਸ ਦੇ ਕੀ ਪ੍ਰਭਾਵ ਪੰਜਾਬ ਦੇ ਉੱਤੇ ਰਹਿਣਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ Mosam Punjab TV ਨੂੰ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਇੱਕ ਸਿਸਟਮ ਹੈ ਜਿਹੜਾ ਪਹੁੰਚਿਆ ਹੋਇਆ ਪੰਜਾਬ ਦੇ ਵਿੱਚ। ਜੇਕਰ ਇਸ ਦੀ ਗੱਲ ਕਰੀਏ ਤਾਂ ਇਹ ਜਿਹੜਾ ਪੱਛਮੀ ਸਾਈਡ ਦੇ ਉੱਤੇ ਪਹਾੜੀ ਇਲਾਕਿਆਂ ਦੇ ਵਿੱਚ ਸਿਸਟਮ ਬਣਿਆ ਹੋਇਆ, ਇਸ ਸਾਈਡ ਇਹ ਬਣਿਆ ਹੋਇਆ। ਰਾਤ ਤੁਹਾਨੂੰ ਇਹ ਜਿਹੜਾ ਲਹਿੰਦੇ ਪੰਜਾਬ ਵੱਲ ਅਸੀਂ ਦਿਖਾਇਆ ਸੀ, ਪਰੰਤੂ ਇਹ ਪਹਾੜੀ ਇਲਾਕਿਆਂ ਵਿੱਚ ਪਹੁੰਚ ਚੁੱਕਿਆ, ਜਿਵੇਂ ਕਿ ਜੰਮੂ ਐਂਡ ਕਸ਼ਮੀਰ, ਇੱਧਰ ਹਿਮਾਚਲ ਦੇ ਇਲਾਕਿਆਂ ਵਿੱਚ ਥੋੜ੍ਹਾ ਜਿਹਾ ਪਹੁੰਚਿਆ ਹੋਇਆ ਇਸ ਸਾਈਡ ਨੂੰ। ਅਤੇ ਬਾਕੀ ਦੋਸਤੋ, ਇਸ ਦਾ ਪ੍ਰਭਾਵ ਸਵੇਰ ਦੇ ਜਿਹੜੇ ਪਹਿਲੇ ਘੰਟੇ ਸੀ ਤਾਂ ਇਸ ਦਾ ਪ੍ਰਭਾਵ ਮਾਝੇ ਦੇ ਇਲਾਕੇ ਨੇ, ਉੱਤਰੀ ਖੇਤਰ ਨੇ ਜਿਹੜੇ, ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ ਜਾਂ ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ, ਜਿਹੜੇ ਪਹਿਲੇ 2-3 ਘੰਟੇ ਹੁੰਦੇ ਨੇ 6-7 ਵਜੇ ਤੋਂ ਲੈ ਕੇ 8-9 ਵਜੇ ਤੱਕ, ਇਸ ਤਰ੍ਹਾਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਕਿਣਮਣ ਕਣੀ ਜਾਂ ਬੂੰਦਾਬਾਂਦੀ ਹੋਈ ਹੋਊਗੀ। ਅਤੇ ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਬੱਦਲਵਾਈ ਵਾਲਾ, ਜਿਵੇਂ ਮਾਝੇ ਦੇ ਇੱਧਰ ਨਾਲ ਲੱਗਦੇ ਇਲਾਕੇ ਕਪੂਰਥਲਾ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਬਣੀ ਹੋਈ ਨਜ਼ਰ ਆਊਗੀ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਪਹੁੰਚੂਗੀ, ਕਿਉਂਕਿ ਦੇਖ ਸਕਦੇ ਹੋ ਤੁਸੀਂ ਇਹਨਾਂ ਇਲਾਕਿਆਂ ਦੇ ਇਹ ਜਿਹੜੀ ਬਹੁਤ ਹੀ ਨੇੜੇ ਜਿਹੜੀ ਇਹ ਬੱਦਲਵਾਈ ਆ ਬਹੁਤ ਨੇੜੇ ਬਣੀ ਹੋਈ ਹੈ ਅਤੇ ਇਹ ਫਿਰੋਜ਼ਪੁਰ, ਤਰਨਤਾਰਨ ਸਾਹਿਬ ਇਹਨਾਂ ਇਲਾਕਿਆਂ ਨੂੰ ਕਵਰ ਕਰੂਗੀ ਜਿਹੜੇ ਮਾਝੇ ਅਤੇ ਦੁਆਬੇ ਦੇ ਨਾਲ ਲੱਗਦੇ ਨੇ। ਅਤੇ ਇਸ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਦੁਪਹਿਰ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਨੂੰ ਮਿਲੂ, ਕਿਉਂਕਿ ਇਹ ਜਿਹੜੀ ਪੱਛਮੀ ਸਾਈਡ ਤੋਂ ਦੱਖਣ ਪੱਛਮੀ ਏਰੀਏ ਦੇ ਵਿੱਚੋਂ ਇਸ ਤਰ੍ਹਾਂ ਜਿਹੜੀ ਇਹ ਬੱਦਲਵਾਈ ਹੈ ਇਹ ਇਸ ਤਰ੍ਹਾਂ ਅੱਜ ਐਂਟਰ ਕਰੂਗੀ। ਰਾਤ ਇਹ ਇਸ ਸਾਈਡ ਨੂੰ ਐਂਟਰ ਕਰ ਰਹੀ ਸੀ, ਕਿਉਂਕਿ ਇਹ ਅੱਗੇ ਲੰਘ ਕੇ ਪਹਾੜੀ ਇਲਾਕਿਆਂ ਵਿੱਚ ਪਹੁੰਚ ਚੁੱਕੀ ਹੈ ਅਤੇ ਇੱਥੋਂ ਇਹ ਦੁਬਾਰਾ ਵਾਪਸੀ ਕਰਦੀ ਹੋਈ ਇਹਨਾਂ ਇਲਾਕਿਆਂ ਵਿੱਚ ਨੂੰ ਇਹ ਇਸ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਇਹ ਸਿਸਟਮ ਹੈ ਹੁਣ ਇਸ ਸਮੇਂ ਇਸ ਸਾਈਡ ਤੋਂ ਜਾਂ ਇਸ ਸਾਈਡ ਤੋਂ ਇਸ ਤਰ੍ਹਾਂ ਕਵਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਅਤੇ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਆਪਾਂ ਨੂੰ ਜਿਹੜੀ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ 15 ਤੋਂ 25% ਇਲਾਕਿਆਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਜਿਹੜੇ ਮਾਝੇ ਦੇ ਇਲਾਕੇ ਨੇ ਜਾਂ ਪੱਛਮੀ ਸਾਈਡ ਦੇ ਇਲਾਕੇ ਨੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੁਪਹਿਰ ਤੋਂ ਬਾਅਦ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਸਾਹਿਬ, ਕਪੂਰਥਲਾ, ਮੋਗਾ ਅਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਜਾਂ ਫਾਜ਼ਿਲਕਾ ਦੇ ਇਲਾਕੇ, ਇਹਨਾਂ ਤੱਕ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਢੁਕਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ ਇਹਨਾਂ ਇਲਾਕਿਆਂ ਦੇ ਵਿੱਚ। ਇਸ ਟਾਈਮ ਨੂੰ ਜ਼ਿਆਦਾਤਰ ਇਹ ਮੀਂਹ ਦੀਆਂ ਕਾਰਵਾਈਆਂ ਇਸ ਤਰ੍ਹਾਂ ਦੇਖਣ ਨੂੰ ਮਿਲਣਗੀਆਂ। ਬਾਕੀ ਮੌਸਮ ਦਾ ਜਿਹੜਾ ਪੰਜਾਬ ਦਾ, ਉਹ ਠੀਕ ਠਾਕ ਹੀ ਰਹੂਗਾ। ਇੱਧਰ ਕੋਈ ਵੀ ਜ਼ਿਆਦਾਤਰ ਮਾਲਵੇ ਦੇ ਖੇਤਰ ਨੇ ਜਿਹੜੇ, ਇਹਨਾਂ ਦੇ ਵਿੱਚ ਬਹੁਤ ਘੱਟ ਚਾਂਸ ਆ ਜਿਹੜੇ ਮੀਂਹ ਦੇ ਬਣੇ ਹੋਏ ਨੇ। ਬਾਕੀ ਦੁਪਹਿਰ ਤੋਂ ਬਾਅਦ ਜੋ ਵੀ ਵੱਡੀ ਅਪਡੇਟ ਆਊਗੀ 2-3 ਵਜੇ ਦੇ ਕਰੀਬ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਤੇ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਨੇ ਜਿਹੜੀਆਂ ਉਹ ਉੱਤਰ ਪੱਛਮੀ ਤੇ ਦੱਖਣ ਪੱਛਮੀ, ਸਵੇਰ ਦੇ ਸਮੇਂ ਪੂਰਬੀ ਹਵਾਵਾਂ ਚੱਲਦੀਆਂ ਸੀ ਹਲਕੇ ਰੂਪ ਦੇ ਵਿੱਚ, ਤੇ ਉਸ ਤੋਂ ਬਾਅਦ ਦੱਖਣ ਪੱਛਮੀ ਜਾਂ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਉਹ ਤੇਜ਼ੀ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਜਿਹੜਾ ਇਹ ਸਿਸਟਮ ਹੈ, ਇਸ ਦੇ ਨਾਲ ਥੋੜ੍ਹੇ ਜਿਹੇ ਹਨੇਰੀ ਵਰਗੇ ਬੁੱਲੇ ਵੀ ਆ ਸਕਦੇ ਨੇ ਤੇ ਥੋੜ੍ਹੀ ਬਹੁਤੀ ਗੜੇਮਾਰੀ ਵੀ ਜਿਹੜੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਬਾਕੀ ਜਿਹੜੇ ਕਿਸਾਨ ਵੀਰ ਆਪਣੀ ਫਸਲ ਕੱਟ ਰਹੇ ਨੇ, ਪੱਕੀ ਫਸਲ ਹੀ ਕੱਟਣ, ਪਰੰਤੂ ਕੋਈ ਜ਼ਿਆਦਾ ਇਸ ਸਿਸਟਮ ਦਾ ਪ੍ਰਭਾਵ ਥੋੜ੍ਹਾ ਜਿਹਾ ਹੋ ਸਕਦਾ। ਜੇਕਰ ਪੱਕੀ ਹੋਈ ਫਸਲ ਤਾਂ ਕੱਟ ਸਕਦੇ ਨੇ ਤੇ ਅਦਰਵਾਈਜ਼ ਕੱਚੀ ਫਸਲ ਨੂੰ ਨਾ ਕੱਟਿਓ, ਕਿਉਂਕਿ ਇਸ ਸਿਸਟਮ ਦਾ ਪ੍ਰਭਾਵ ਥੋੜ੍ਹਾ ਜਿਹਾ ਪੱਛਮੀ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਦਿਖਾਈ ਦੇ ਰਿਹਾ। ਜੇਕਰ ਇਸ ਸਿਸਟਮ ਨੂੰ ਦੁਪਹਿਰ ਤੱਕ ਨਮੀ ਜ਼ਿਆਦਾ ਮਿਲਦੀ ਹੈ ਤਾਂ ਇਹ ਹੋਰ ਵੀ ਸਟਰੋਂਗ ਹੋ ਸਕਦਾ, ਅਦਰਵਾਈਜ਼ ਇਹ ਹਲਕਾ ਫੁਲਕਾ ਜਾਂ 15 ਤੋਂ 20% ਚਾਂਸ ਹੀ ਜਿਹੜੇ ਮੀਂਹ ਦੇ ਬਣਦੇ ਨੇ। ਬਾਕੀ 60 ਤੋਂ 70% ਇਲਾਕਿਆਂ ਦੇ ਵਿੱਚ ਜਿਹੜੇ ਬੱਦਲਵਾਈ ਆ, ਉਹ ਪੰਜਾਬ ਦੇ ਵਿੱਚ ਆਉਂਦੀ ਜਾਂਦੀ ਹੋਈ ਦੇਖਣ ਨੂੰ ਮਿਲੂਗੀ। ਬੱਦਲਾਂ ਦੀ ਆਵਾਜਾਈ ਇਸ ਸਾਈਡ ਤੋਂ ਇਸ ਤਰ੍ਹਾਂ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਆਉਂਦੀ ਹੋਈ ਨਜ਼ਰ ਆਊਗੀ। ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਨਜ਼ਰ ਆਊਗੀ। ਟੁੱਟਵੇਂ ਰੂਪ ਦੇ ਵਿੱਚ ਇਹ ਬੱਦਲ ਆਉਂਦੇ ਜਾਂਦੇ ਰਹਿਣਗੇ। ਤਾਪਮਾਨ ਜਿਹੜਾ ਵੱਖ-ਵੱਖ ਖੇਤਰਾਂ ਦਾ 30 ਤੋਂ ਲੈ ਕੇ 34 ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਊਗਾ। ਬਾਕੀ ਕੋਈ ਵੀ ਅਪਡੇਟ ਆਊਗੀ ਦੁਪਹਿਰ ਤੋਂ ਬਾਅਦ, ਉਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡਾ ਪਿਆਰ ਸਾਡੇ ਨਾਲ Mosam Punjab TV ਦੇ ਉੱਤੇ ਆਈਡੀ ਦੇ ਉੱਤੇ ਇਸੇ ਤਰ੍ਹਾਂ ਬਣਿਆ ਰਹੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।